ਇਸ ਸਮੇਂ ਦੀ ਵੱਡੀ ਖਬਰ, ਆਪਣੀ ਮਾਂ ਦੇ ਕਤਲ ਤੋਂ ਬਾਅਦ jaggu bhagwanpuria ਦਾ ਵੱਡਾ ਐਲਾਨ। ਦੂਸਰੇ ਪਾਸੇ ਬੰਬੀਹਾ ਗਰੁੱਪ ਨੇ ਕਿਹਾ ਕਿ ਜੱਗੂ ਦੀ ਮਾਂ ਨਾਲ ਕੋਈ ਲੈਣਾ ਦੇਣਾ ਨਹੀਂ ਸੀ, ਅਸੀਂ ਤਾਂ ਸਿਰਫ ਉਸ ਮੁੰਡੇ ਨੂੰ ਨਿਸ਼ਾਨਾ ਬਣਾਉਣ ਆਏ ਸੀ, ਪਰ ਰਾਤ ਦੇ ਹਨੇਰੇ ਵਿੱਚ ਹੋ ਗਿਆ ਗਲਤ ਕੰਮ। ਇਸ ਸਮੇਂ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਦੱਸ ਦਿੰਦੇ ਹਾਂ ਕਿ ਆਖਰ ਪੂਰਾ ਮਾਮਲਾ ਹੈ ਕੀ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਜੀ ਜੱਟ ਬਾਬੇ ਟੈਲੀਵਿਜ਼ਨ। jaggu bhagwanpuria ਦੀ ਮਾਤਾ ਦਾ ਹੋਇਆ ਕਤਲ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਇਹਨਾਂ ਗਰੁੱਪਾਂ ਦੀਆਂ ਆਪਸ ਦੇ ਵਿੱਚ ਸ਼ੁਰੂ ਤੋਂ ਦੁਸ਼ਮਣੀਆਂ ਚੱਲਦੀਆਂ ਰਹਿੰਦੀਆਂ ਨੇ। ਪੁਰਾਣੇ ਚਲੇ ਜਾਂਦੇ ਨੇ, ਨਵੇਂ ਆ ਜਾਂਦੇ ਨੇ, ਕਈ ਸਾਲ ਮਗਰੋਂ ਚਿਹਰੇ ਚੇਂਜ ਹੋ ਜਾਂਦੇ ਨੇ, ਪਰ ਤੁਸੀਂ ਨੇ ਦੇਖਿਆ ਹੋਊਗਾ ਕਿ ਇਹ ਲੋਕ ਇੱਕ ਦੂਸਰੇ ਦੇ ਘਰਾਂ ਤੱਕ ਨਹੀਂ ਪਹੁੰਚਦੇ। ਕਹਿਣ ਤੋਂ ਭਾਵ ਕਿ ਬਹੁਤ ਘੱਟ ਮਸਲਿਆਂ ਦੇ ਵਿੱਚ ਦੇਖਿਆ ਹੋਊਗਾ ਜਦੋਂ ਕਿਸੇ ਦੇ ਮਾਂ-ਬਾਪ ਨੂੰ ਇਹ ਨਿਸ਼ਾਨਾ ਬਣਾਉਂਦੇ ਨੇ। ਪਰ ਹੁਣ jaggu bhagwanpuria ਦਾ ਜਿਹੜਾ ਮਾਮਲਾ ਹੋਇਆ ਹੈ, ਇਸ ਤੋਂ ਬਾਅਦ ਹੁਣ ਲੋਕ ਇਹ ਕਹਿਣ ਲੱਗੇ ਨੇ ਕਿ ਕੀ ਹੁਣ ਮਾਂ-ਬਾਪ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ, ਕੀ ਇਹਨਾਂ ਦੇ ਮਾਂ-ਬਾਪ ਵੀ ਹੁਣ ਇਹਨਾਂ ਦੇ ਰੌਲਿਆਂ ਦੇ ਵਿੱਚ ਪਿਸਣਗੇ ਜਾਂ ਫਿਰ ਕਈ ਹੋਰ ਵੱਡੇ ਮਾਮਲੇ ਸਾਹਮਣੇ ਆਉਣਗੇ। ਤੁਸੀਂ ਜਾਣਦੇ ਹੋ ਕਿ jaggu bhagwanpuria ਦੀ ਮਾਤਾ ਦਾ ਜਿਹੜਾ ਕਤਲ ਹੋਇਆ ਹੈ, ਉਸ ਤੋਂ ਬਾਅਦ ਬੰਬੀਹਾ ਗਰੁੱਪ ਦੀ ਇੱਕ ਪੋਸਟ ਵਾਇਰਲ ਹੋ ਰਹੀ ਸੀ, ਜਿਸ ਦੇ ਵਿੱਚ ਬੰਬੀਹਾ ਗਰੁੱਪ ਨੇ ਕਿਹਾ ਸੀ ਕਿ ਇਹ ਕੰਮ ਅਸੀਂ ਕੀਤਾ ਹੈ। ਪਰ ਹੁਣ ਇੱਕ ਹੋਰ ਪੋਸਟ ਵਾਇਰਲ ਹੋ ਰਹੀ ਹੈ, ਪਹਿਲਾਂ ਉਹ ਦੱਸ ਦਿੰਦੇ ਹਾਂ, ਉਸ ਤੋਂ ਬਾਅਦ ਦੱਸਦੇ ਹਾਂ ਕਿ ਆਖਰ jaggu bhagwanpuria ਨੇ ਇਸ ਵਿਸ਼ੇ ਦੇ ਵਿੱਚ ਕੀ ਕਿਹਾ ਹੈ। ਤਾਂ ਮਿੱਤਰੋ, ਬੰਬੀਹਾ ਗਰੁੱਪ ਦੀ ਜਿਹੜੀ ਇੱਕ ਨਵੀਂ ਪੋਸਟ ਵਾਇਰਲ ਹੋ ਰਹੀ ਹੈ, ਉਸ ਦੇ ਵਿੱਚ ਇਹਨਾਂ ਨੇ ਕੁਝ ਇਸ ਤਰ੍ਹਾਂ ਲਿਖਿਆ ਹੈ। ਇਹਨਾਂ ਨੇ ਲਿਖਿਆ ਹੈ ਕਿ ਕੱਲ ਜੋ ਬਟਾਲਾ ਦੇ ਵਿੱਚ ਕਰਨ ਤੇ ਜੱਗੂ ਦੀ ਮਾਤਾ ਦਾ ਕਤਲ ਹੋਇਆ ਹੈ, ਅਸੀਂ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਸਿਰਫ ਕਰਨ ਨੂੰ ਟਾਰਗੇਟ ਕੀਤਾ ਸੀ, ਸਾਨੂੰ ਨਹੀਂ ਪਤਾ ਸੀ ਕਿ ਉਹਦੀ ਮਾਤਾ ਵੀ ਨਾਲ ਹੈ। ਜੇ ਅਸੀਂ ਘਰਾਂ ਵੱਲ ਹੋਣਾ ਹੁੰਦਾ ਤਾਂ ਅਸੀਂ ਇੱਕ ਮਹੀਨਾ ਪਹਿਲਾਂ ਹੀ ਹੋ ਸਕਦੇ ਸੀ, ਜਦੋਂ ਗੋਰਾ ਬਰਿਆਰ ਦਾ ਕਤਲ ਹੋਇਆ ਸੀ। ਬਾਕੀ ਸਾਰਿਆਂ ਨੂੰ ਪਤਾ ਕਿ ਸਾਡਾ ਗੋਰੇ ਹੋਣਾ ਨਾਲ ਕੋਈ ਲੈਣ ਦੇਣ ਨਹੀਂ ਸੀ, ਫਿਰ ਵੀ ਇਹਨਾਂ ਉਹਨੂੰ ਮਾਰ ਕੇ ਸਾਡੇ ਨਾਲ ਜੋੜ ਦਿੱਤਾ। ਕਰਨ ਤਾਂ ਇਹਦਾ ਸਾਰਾ ਕੰਮ ਸੰਭਾਲਦਾ ਸੀ, ਉਹ ਤਾਂ ਅਸੀਂ ਇਹਦਾ ਬਿਲਕੁਲ ਜਾਇਜ਼ ਮਾਰਿਆ। ਬਾਕੀ ਸਾਨੂੰ ਇਹਦੀ ਮਾਤਾ ਦੇ ਮਰਨ ਦਾ ਅਫਸੋਸ ਹੈ, ਪਰ ਅਸੀਂ ਲੋਕਾਂ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਉਦੋਂ ਤੁਸੀਂ ਕਿੱਥੇ ਸੀ ਜਦ ਇਹਦੀ ਮਾਤਾ ਨੇ ਕੋਲ ਖੜੇ ਹੋ ਕੇ ਇਹਦੀ ਘਰ ਵਾਲੀ ਆਈ ਸੀ, ਤੇ ਜਦ ਇਹਦੀ ਮਾਤਾ ਦੇ ਪਰਚਾ ਹੁੰਦਾ ਸੀ ਤਾਂ ਇਹਨੇ ਸ਼ੁਭਮ ਨੂੰ ਪੁਲਿਸ ਨੂੰ ਫੜਵਾ ਦਿੱਤਾ, ਉਹ ਵੀ ਕਿਸੇ ਦੀ ਕੁੜੀ ਸੀ। ਬਾਕੀ ਇਹ ਪੋਸਟ ਅਸੀਂ ਕਿਸੇ ਦੇ ਡਰ ਤੋਂ ਨਹੀਂ ਲਿਖ ਰਹੇ, ਅਸੀਂ ਆਪਣੇ ਭੈਣ ਭਰਾਵਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਇਹ ਕੰਮ ਰਾਤ ਦੇ ਹਨੇਰੇ ਵਿੱਚ ਗਲਤੀ ਨਾਲ ਹੋਇਆ। ਅਸੀਂ ਆਪਣੀ ਦੁਸ਼ਮਣੀ 'ਚ ਆ ਕੇ ਅਸੀਂ ਕਿਸੇ ਦੇ ਵੀ ਪਰਿਵਾਰ ਨੂੰ ਟਾਰਗੇਟ ਨਹੀਂ ਕਰਦੇ, ਭਾਵੇਂ ਉਹ ਦੁਸ਼ਮਣ ਦਾ ਹੀ ਹੋਵੇ। ਬਾਕੀ ਕਤੀੜਾਂ ਜੋ ਬਕਵਾਸ ਕਰਦੀਆਂ ਨੇ ਕਿ ਅਸੀਂ ਇਹਨਾਂ ਦੇ ਪਰਿਵਾਰਾਂ ਨੂੰ ਨੁਕਸਾਨ ਕਰਾਂਗੇ, ਜੀ ਸਦਕੇ ਕਰੋ, ਤੁਹਾਡਾ ਪਰਿਵਾਰ ਵੀ ਕੋਈ ਚੰਦਰਮਾ ਤੇ ਨਹੀਂ ਰਹਿੰਦਾ, ਇੱਥੇ ਹੀ ਨੇ ਸਾਰੇ, ਵਾਹਿਗੁਰੂ ਕਿਰਪਾ ਕਰੇ। ਤਾਂ ਮਿੱਤਰੋ, ਇਹ ਬੰਬੀਹਾ ਗਰੁੱਪ ਦੀ ਪੋਸਟ ਹੈ ਜਿਹੜੀ ਕਿ ਵਾਇਰਲ ਹੋ ਰਹੀ ਹੈ, ਕੁਝ ਘੰਟੇ ਪਹਿਲਾਂ ਇਹ ਪੋਸਟ ਪਾਈ ਹੈ। ਇਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਇੱਕ ਹੋਰ ਪੋਸਟ ਆ ਜੋ ਕਿ jaggu bhagwanpuria ਦੀ ਕਹਿ ਕੇ ਵਾਇਰਲ ਕਰੀ ਜਾ ਰਹੀ ਹੈ। ਹੁਣ ਇਸ ਦੇ ਵਿੱਚ ਕਿੰਨਾ ਕੁ ਸੱਚ ਹੈ ਕੋਈ ਅਸੀਂ ਇਸ ਦੀ ਪੁਸ਼ਟੀ ਤਾਂ ਨਹੀਂ ਕਰਦੇ, ਪਰ ਵਾਇਰਲ ਬਹੁਤ ਹੋ ਰਹੀ ਹੈ। ਕੀ ਲਿਖਿਆ ਗਿਆ ਇਹ ਪੜ੍ਹ ਕੇ ਸੁਣਾ ਦਿੰਦੇ ਹਾਂ। ਇਸ ਦੇ ਵਿੱਚ ਲਿਖਿਆ ਗਿਆ ਕਿ ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਕੱਲ ਰਾਤ 26/6/2025 ਨੂੰ ਮੁਕੇਰੀਆਂ ਵਿਖੇ ਕਤਲ ਹੋਇਆ ਸਾਡੇ ਭਰਾ ਕਰਨ ਤੇ ਸਾਡੀ ਮਾਤਾ ਜੀ ਦਾ।
ਉਹ ਗਲਤ ਹੋਇਆ। ਸਾਡੀ ਜੋ ਵੀ ਦੁਸ਼ਮਣੀਆਂ ਆਪਸ ਵਿੱਚ ਆ, ਨਾ ਕਿ ਇੱਕ ਦੂਜੇ ਦੇ ਪਰਿਵਾਰਾਂ ਨਾਲ। ਮਾਂ-ਬਾਪ ਸਭ ਆਮ ਲੋਕਾਂ ਵਾਂਗੂ ਹੀ ਰਹਿੰਦੇ ਨੇ। ਹੁਣ ਜੋ ਮਰਜ਼ੀ ਕੋਈ ਕਹਿ ਦੇ, ਮਾਂ-ਬਾਪ ਕਿਸੇ ਦਾ ਵੀ ਕੋਈ ਕਸੂਰ ਨਹੀਂ, ਫਿਰ ਉਹ ਅਸੀਂ ਹੋਈਏ ਜਾਂ ਫਿਰ ਸਾਡੇ ਦੁਸ਼ਮਣਾਂ ਦੇ ਪਰਿਵਾਰ ਹੋਣ। ਅਸੀਂ ਅੱਗੇ ਵੀ ਕਹਿੰਦੇ ਸੀ, ਅਸੀਂ ਅੱਜ ਤੱਕ ਜਿਸ ਦਾ ਵੀ ਕਤਲ ਕੀਤਾ ਉਹ ਸਭ ਕ੍ਰਿਮੀਨਲ ਸੀ ਸਾਡੇ ਵਰਗੇ, ਉਹ ਆਮ ਲੋਕ ਨਹੀਂ ਸੀ। ਗੈਂਗਵਾਰ ਗਲੋਬਲੀ ਚੱਲਦੀ ਆ, ਉਹ ਵੈਸਟ ਹੋਵੇ ਜਾਂ ਫਿਰ ਈਸਟ, ਪਰ ਪਰਿਵਾਰ ਨੂੰ ਟਾਰਗੇਟ ਕਰਨਾ ਹਰ ਜਗ੍ਹਾ ਤੇ ਗਲਤ ਆ। ਇਹਨਾਂ ਨੇ ਥੋੜਾ ਸਮਾਂ ਪਹਿਲਾਂ ਵੀ ਇੱਕ ਬੱਚੇ ਦਾ ਕਤਲ ਕਰਤਾ ਸੀ, ਫਿਰ ਮਾਫੀ ਮੰਗ ਲਈ। ਨਾ ਤੇ ਉਹ 10-11 ਸਾਲ ਦੇ ਨੇ ਵਾਪਸ ਆ ਜਾਣਾ, ਨਾ ਸਾਡੀ ਮਾਂ ਨੇ। ਅਸੀਂ ਮਾੜੇ ਹੋ ਸਕਦੇ ਹਾਂ। ਮੈਂ ਕ੍ਰਾਈਮ ਰਿਪੋਰਟਰ ਪਰਮਾਰ ਵਰਗੇ ਤੇ ਹੋਰ ਕਈ ਜਿਹੜੇ ਕ੍ਰਾਈਮ ਨੂੰ ਫੋਲੋ ਕਰਦੇ ਨੇ ਬੇਨਤੀ ਕਰਦਾ ਕਿ ਤੁਸੀਂ ਦੱਸ ਦਿਓ ਅਸੀਂ ਕਦੋਂ ਕਿਸੇ ਘਰ ਬੈਠੇ ਤੇ ਕਿਸੇ ਦੇ ਪਰਿਵਾਰ ਦੇ ਮੈਂਬਰ ਦਾ ਨੁਕਸਾਨ ਕੀਤਾ ਹੋਵੇ। ਸਾਡੇ ਅੱਗੇ ਵੀ ਭਰਾਵਾਂ ਦੇ ਕਤਲ ਹੋਏ ਆ, ਅਸੀਂ ਬਦਲੇ ਵੀ ਲਏ ਆ, ਕਿਉਂਕਿ ਉਹ ਗੈਂਗਵਾਰ ਆ, ਨਾ ਕਿ ਪਰਿਵਾਰ ਵਾਰ ਆ। ਬਾਕੀ ਅੱਜ ਉਹ ਟਾਈਮ ਨਹੀਂ ਮੈਂ ਕਿਸੇ ਨੂੰ ਚੈਲੰਜ ਕਰਾਂ, ਕਿਉਂਕਿ ਅੱਜ ਸਾਡੀ ਮਾਂ ਤੇ ਸਾਡੇ ਭਰਾ ਚਲੇ ਗਏ। ਇਹ ਵਾਹਿਗੁਰੂ ਨੇ ਤੈਅ ਕਰਨਾ ਅੱਗੇ ਕੀ ਹੋਣਾ। ਉਹ ਮਾਂ ਜਿਹਨੇ ਮੇਰੇ ਲਈ ਕਾਫੀ ਤੰਗੀ ਦੇਖੀ, ਮੈਂ ਕਦੇ ਵੀ ਉਹਦਾ ਦੇਣ ਨਹੀਂ ਦੇ ਸਕਦਾ। ਅੱਜ ਮੈਂ ਆਪਣੇ ਬਾਪ ਨੂੰ ਵੀ ਯਾਦ ਕਰ ਰਿਹਾ ਹਾਂ, ਅੱਖਾਂ 'ਚ ਪਾਣੀ ਆ, ਸਾਰੇ ਸਮਝ ਸਕਦੇ ਨੇ। ਤਾਂ ਮਿੱਤਰੋ, ਇਸ ਤਰ੍ਹਾਂ ਦੀ ਇੱਕ ਪੋਸਟ ਹੈ ਜੋ ਕਿ ਜੱਗੂ ਭਗਵਾਨਪੁਰੀਆ ਦੀ ਵਾਇਰਲ ਹੋ ਰਹੀ ਹੈ। ਜਿਹੜੀਆਂ ਗੱਲਾਂ ਇਸ ਦੇ ਵਿੱਚ ਲਿਖੀਆਂ ਹੋਈਆਂ ਨੇ, ਇਸ ਤੋਂ ਲੱਗ ਰਿਹਾ ਕਿ ਅੱਗੇ ਕੁਝ ਵੱਡਾ ਜ਼ਰੂਰ ਹੋਣ ਵਾਲਾ। ਚਾਹੇ ਜੱਗੂ ਦੀ ਮਾਂ ਦੇ ਨਾਲ ਜਿਹੜਾ ਹੋਇਆ ਗਲਤੀ ਦੇ ਨਾਲ ਹੋਇਆ ਹੋਵੇ, ਪਰ ਲੱਗਦਾ ਇਸ ਪੋਸਟ ਨੂੰ ਪੜ੍ਹ ਕੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਵੱਡਾ ਜ਼ਰੂਰ ਹੋਵੇਗਾ। ਬਾਕੀ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਸ ਪੂਰੇ ਮਾਮਲੇ ਨੂੰ, ਕਮੈਂਟਾਂ ਦੇ ਵਿੱਚ ਤੁਸੀਂ ਵੀ ਆਪਣੀ ਰਾਏ ਜ਼ਰੂਰ ਦੇਣਾ। ਧੰਨਵਾਦ।